ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਆਸ ਕਰਦੀ ਤੁਸੀਂ ਸਾਰੇ ਵੀ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਇੱਥੇ ਬਸ ਆਪਾਂ ਕੰਮ ਕੁਮ ਕਰਕੇ ਹੋ ਗਏ ਫ੍ਰੀ ਤੇ ਅਜੇ ਹਨਾ ਨਹਾ ਕੇ ਹੀ ਹਟੀ ਸੀਗੀ ਤੇ ਕੱਪੜੇ ਕੁਪੜੇ ਧੋਤੇ। ਪਹਿਲਾਂ ਤਾਂ ਸਵੇਰੇ ਬੱਤੀ ਨੇ ਬਹੁਤ ਜ਼ਿਆਦਾ ਤੰਗ ਕੀਤਾ, ਕਦੀ ਆ ਗਈ ਕਦੀ ਚੱਲ ਗਈ। ਇੰਨੇ ਇੱਕ ਕੱਪੜੇ ਬਹੁਤ ਜ਼ਿਆਦਾ ਹੋਏ ਸੀਗੇ ਕੱਲ੍ਹ ਦਰਬਾਰ ਸਾਹਿਬ ਜਾਣ ਕਰਕੇ ਇਹਨਾਂ ਤੇ ਕੱਲ੍ਹ ਤੋਂ ਵੇਹਨੇ ਆਣ ਕੇ ਥਕਾਵਟ ਹੀ ਬਹੁਤ ਹੋ ਗਈ। ਤੇ ਅੱਜ ਬਸ ਆਪਾਂ ਕੱਪੜੇ ਧੋ ਧੋ ਧੂ ਕੇ ਹਟੀ ਤੇ ਮੀਂਹ ਆ ਗਿਆ। ਇੱਥੇ ਆਈਆਂ ਕਣੀਆਂ ਕਣੀਆਂ ਜਿਹੀਆਂ ਆ ਗਈਆਂ ਤੇ ਮੈਂ ਫਟਾਫਟ ਕੱਪੜੇ ਲਾਹੁਣ ਡਈ ਸੀਗੀ ਤੇ ਫਤਿਹ ਮੇਰੀ ਹੈਲਪ ਕਰਾਉਣ ਡਿਆ। ਫਤਿਹ ਨਾ ਜਿਹੜੇ ਮੰਜੇ 'ਤੇ ਪਾਏ ਨਾ ਉਹ ਚੁੱਕਣ ਡਿਆ ਸੀਗਾ, ਕਿਉਂਕਿ ਦੋ ਤਿੰਨ ਤਾਰਾਂ ਭਰੀਆਂ, ਕੱਪੜੇ ਹੈਗੇ ਹੀ ਬੜੇ ਸੀਗੇ। ਤੇ ਪਰ ਮੈਂ ਇੱਕਦਮ ਮੈਨੂੰ ਇੰਨਾ ਗੁੱਸਾ ਚੜ੍ਹਨ ਦੇ ਨਾ, ਮਸਾਂ ਹੀ ਮੈਂ ਫਰੀ ਹੋਈ ਹਾਂ ਜੇ ਨਹਾ ਕੇ, ਤੇ ਉੱਧਰੋਂ ਫਿਰ ਬੱਦਲ ਮੀਂਹ ਸਾਰਾ ਕੁਛ ਇਕੱਠਾ ਹੀ ਆ ਗਿਆ। ਹਵਾ ਵੀ ਚੱਲਣ ਡਈ ਸੀ ਬੜੀ ਸੋਹਣੀ ਠੰਡੀ ਠੰਡੀ, ਤੇ ਪਰ ਮੀਂਹ ਦੇ ਕਾਰਨ ਨਾ ਕੱਪੜੇ ਜਿਹੜੇ ਲਾਹੁਣੇ ਪੈਂਦੇ। ਛਿੱਟਾਂ ਆਈਆਂ ਮਾੜੀਆਂ ਮਾਟੀਆਂ, ਪਰ ਆਇਆ ਹੀ ਇੰਨਾ ਮੀਂਹ ਨਹੀਂ ਆਇਆ। ਇੱਕ ਵਾਰੀ ਸਿਰਫ ਮਾੜਾ ਜਿਹਾ ਵਿਹੜਾ ਹੀ ਗਿੱਲਾ ਹੋਇਆ, ਪਰ ਕੱਪੜੇ ਕੁੱਪੜੇ ਰੱਬ ਨੇ ਆਇਆ, ਪਰ ਮੀਂਹ ਇੰਨਾ ਨਹੀਂ ਆਇਆ। ਹਵਾ ਵੀ ਕਾਫੀ ਚੱਲਦੀ ਰਹੀ। ਇੱਥੇ ਹੈਗਾ ਵਾ ਸ਼ਾਮ ਦਾ ਟਾਈਮ, ਸਵਾ ਕੁ ਤਿੰਨ ਦਾ ਟਾਈਮ ਆ ਤੇ ਬੱਚੇ ਨਾ ਪਕੌੜੇ ਮੰਗਦੇ ਪਏ ਸੀ। ਮਨਮੀਤ ਕਹਿੰਦੀ ਕਿ ਗੁਣੇ ਪਕੌੜੇ ਖਾਣੇ ਮੰਮਾ, ਗੁੜ ਮੈਂ ਭਿਆ ਵਾ। ਤੇ ਇੱਥੇ ਆਲੂ ਪਿਆਜ਼ ਮੈਂ ਸਾਰਾ ਕੁਝ ਕੱਟ ਕੇ ਤੇ ਲੱਗੀ ਸੀ ਕੱਢ ਕਰਨ, ਤੇ ਉਹ ਮਨਮੀਤ ਕਹਿੰਦੀ ਮੰਮਾ ਮੈਨੂੰ ਵੱਖਰੇ ਕੱਢ ਦਿਓ ਆਲੂ ਵਾਲੇ ਇਕੱਲੇ। ਤੇ ਉਹਦੇ ਵੇਸਣ ਮੈਂ ਜਿਹੜਾ ਆਲੂ ਵਾਲਾ ਘੋਲ ਲਿਆ ਵਾ ਤੇ ਦੂਸਰਾ ਆਪਣਾ ਵੀ ਇੱਕ ਸਾਈਡ 'ਤੇ ਪਿਆ, ਪਿਆਜ਼ ਆਲੂ ਵਾਲੇ ਵੱਖਰੇ ਫੇਰ ਕੱਢਾਂਗੇ। ਤੇ ਪਹਿਲਾਂ ਆਪਾਂ ਮਨਮੀਤ ਹੁਣਾਂ ਨੂੰ ਕੱਢ ਕੇ ਦੇ ਦਈਏ, ਮਨਮੀਤ ਨੇ ਜਾਣਾ ਵਾ ਟਿਊਸ਼ਨ। ਤੇ ਇੱਧਰ ਨਾਲ ਲਾਗੋਂ ਆਂਟੀ ਆ, ਇਹਨਾਂ ਨੇ ਆਪਣੀ ਸ਼ਰਟ ਬਣਾਉਣੀ ਆ। ਤੇ ਮੇਰੀ ਨਾ ਮਸ਼ੀਨ ਦੀ ਬੈਲਟ ਟੁੱਟੀ ਆ ਤੇ ਮੈਂ ਕੱਲ੍ਹ ਲੈ ਕੇ ਆਈ ਆ ਜਦੋਂ ਬਾਬੇ ਤੋਂ ਆਈ ਆਉਂਦੇ ਆਉਂਦੇ ਦਰਬਾਰ ਸਾਹਿਬੋਂ। ਤੇ ਇੱਥੇ ਮੈਂ ਹੁਣ ਚਮਕੌਰ ਨੂੰ ਕਿਹਾ ਸੀ ਸਵੇਰੇ ਕਿ ਬੈਲਟ ਪਾ ਜਾਓ, ਤੇ ਇਹਨਾਂ ਨੂੰ ਭੁੱਲ ਗਿਆ ਚੇਤਾ, ਇਹ ਪਾ ਕੇ ਨਹੀਂ ਗਏ। ਤੇ ਇੱਥੇ ਮੈਂ ਤੇ ਆਂਟੀ ਹੋਣੀ ਦੋਵੇਂ ਇੱਥੇ ਪਕੌੜੇ ਜਿਹੜੇ ਬਣ ਕੇ ਤਿਆਰ ਸੀਗੇ ਬੱਚਿਆਂ ਦੇ ਆਪਾਂ ਪਾ ਦਿੱਤੇ ਆ ਤੇ ਪਲੇਟ ਦੇ ਵਿੱਚ ਨਾਲ ਸੌਸ ਪਾ ਤੇ ਥੋੜ੍ਹੀ ਜਿਹੀ। ਫਤਿਹ ਦਾ ਪਕੌੜੇ ਘੱਟ ਤੇ ਸੌਸ ਹੀ ਜ਼ਿਆਦਾ ਹੀ ਖਾਂਦਾ ਖਾਂਦਾ ਵਾ, ਉਹਨੂੰ ਪਤਾ ਲੱਗ ਜੇ ਸਹੀ ਸੌਸ ਹੈਗੀ ਆ ਬੜਾ ਹੈਗਾ। ਮੈਂ ਤੇ ਲੁਕਾ ਲਕੂ ਕੇ ਰੱਖਦੀ ਉਹਦੇ ਕੋਲ ਸੌਸ ਵੀ ਫਤਿਹ ਕੋਲੋਂ। ਤੇ ਇੱਥੇ ਮਨਮੀਤ ਲੈ ਗਈ ਤੇ ਮਨਮੀਤ ਨੂੰ ਮੈਂ ਕਹਿਣ ਡਈ ਖਾ ਕੇ ਦੱਸ ਕਿਸ ਤਰ੍ਹਾਂ ਬਣਿਆ, ਲੂਣ ਲਾਣ ਤਾਂ ਨਹੀਂ ਜ਼ਿਆਦਾ? ਤੇ ਆਖਣ ਡਈ ਨਹੀਂ ਮੰਮਾ ਬਹੁਤ ਸਵਾਦ ਬਣੇ ਆ। ਤੇ ਇੱਥੇ ਦੋਵੇਂ ਭੈਣ ਭਰਾ ਲੱਗ ਪਏ ਸੀ ਖਾਣ। ਤੇ ਉਸ ਤੋਂ ਬਾਅਦ ਮੈਂ ਨਾ ਆਂਟੀ ਮੈਨੂੰ ਕਹਿਣ ਡੇ ਮੇਰਾ ਗਲੇ ਦੀ ਰੈ ਰੇਪ ਕੱਟ ਦੇ ਪਿਛਲੇ ਦੀ, ਮੈਂ ਪਕੌੜੇ ਦੇ ਕੇ ਬੱਚਿਆਂ ਨੂੰ ਤੇ ਫਿਰ ਗਲੇ ਦੀ ਰੇਪ ਉਹਨਾਂ ਨੂੰ ਕੱਟ ਕੇ।
ਪਾਣੀ ਜ਼ਿਆਦਾ, ਇੰਨਾ ਪਾਣੀ ਨਹੀਂ ਪੈਣਾ, ਇੰਨਾ ਹੋਰ ਵੀ ਭਾਵੇਂ ਆਟਾ ਪਾ ਲਾ, ਪਰ ਪਾਣੀ ਫਿਰ ਵੀ ਨਹੀਂ ਇੰਨਾ ਪੈਣਾ।
ਇਹ ਤਾਂ ਬਾਅਦ ਚੋਂ ਰੱਖ ਲਾਂਗੇ ਗੁੜ ਫਿਰ ਭਲਕੇ ਬਣਾ ਲਾਂਗੇ, ਜ਼ਰੂਰੀ ਆਪਾਂ ਇੱਕੇ ਦਿਨ ਬਣਾਉਣੇ ਆ।
ਪਾਣੀ ਰੱਖ ਲਈ ਬਾਕੀ। ਪੂੜੇ ਬਣਾ ਲਈ ਮੁੜ ਕੇ, ਨਹੀਂ ਤੇ ਵਿੱਚ ਥੋੜਾ ਜਿਹਾ ਪਾ ਕੇ ਨਾ ਪਾਣੀ ਤਵੇ ਤੇ।
ਮੀਤ ਚਾਹ ਪੀ ਲਈ?
ਗੁਣੇ ਕਦਾਂ ਲੱਗਣਾ?
ਹਾਂ।
ਗੁਣੇ ਕੱਦਣ ਲੱਗੇ।
ਹਾਂ, ਜੀਰਾ ਕਿਉਂ ਪਾਉਂਦੇ ਨੇ?
ਪੁੱਤ, ਸੌਂਫ ਇਹਦੇ ਨਾਲ ਵੇਖੀ ਕਿੰਨੀ ਸਵਾਦ ਲੱਗਦੀ ਨਾ।
ਇਹੋ ਤੇ ਨਿਆਣਿਆਂ ਨੂੰ ਵੜਦੀ।
ਸਕੂਲੇ ਖਾਣੇ ਗੁਣੇ ਤੇ ਪਕੌੜੇ।
ਲੈ ਜਾ। ਪਕੌੜੇ ਨਹੀਂ ਖੜਨੇ, ਗੁਣੇ ਲੈ ਜੀ।
ਤੇਰੀ ਬਣਾਉਣੀ।
ਕਿੰਨੇ?
ਇੱਥੇ ਮੈਂ ਨਾ ਆਟਾ ਲੱਗੀ ਸੀਗੀ ਗੁੰਨਣ, ਬੱਚਿਆਂ ਨੂੰ ਪਕੌੜੇ ਦੇ ਦਿੱਤੇ ਆ ਅਤੇ ਆਟਾ ਲੱਗੀ ਗੁੰਨਣ, ਅਤੇ ਆਟੇ ਦਾ ਨਾ ਗੁੜ ਦਾ ਪਾਣੀ ਜਿਹੜਾ ਮੇਰੇ ਤੋਂ ਜ਼ਿਆਦਾ ਭਿੱਜ, ਮਤਲਬ ਗੁੜ ਦਾ ਪਾਣੀ ਜਿਹੜਾ ਜ਼ਿਆਦਾ ਗੁੜ ਭਿਆ ਗਿਆ ਅਤੇ ਜ਼ਿਆਦਾ ਪਾਣੀ ਸੀਗਾ। ਅਤੇ ਇੱਥੇ ਬਸ ਮੈਂ ਆਟਾ ਗੁੰਨ ਕੇ ਵਿੱਚ ਸੌਂਫ ਅਤੇ ਮਤਲਬ ਗੁੰਨ ਲੂੰਗੀ ਆਟਾ ਗੁੜ ਦੇ ਪਾਣੀ ਨਾਲ। ਅਤੇ ਉਸ ਤੋਂ ਬਾਅਦ ਸਾਡਾ ਪਹਿਲਾਂ ਇਰਾਦਾ ਸੀਗਾ ਕਿ ਚੱਲ ਬਣਾ ਕੇ ਜਾਂਦੇ, ਦੀਦੀ ਸੀ ਲਾਗੋਂ, ਅਤੇ ਅਸੀਂ ਕਿਹਾ ਚੱਲ ਬਣਾ ਕੇ ਜਾਂਦੇ ਹਾਂ ਗੁੜ ਗੁਣੇ ਕਿ ਬਣਾ ਲੈਂਦੇ, ਪਰ ਟਾਈਮ ਹੀ ਨਹੀਂ ਹੈਗਾ। ਟਾਈਮ ਸਵਾ ਚਾਰ, ਸਾਢੇ ਕੁ ਚਾਰ ਦਾ ਟਾਈਮ ਸੀਗਾ। ਸਵਾ ਕੁ ਚਾਰ ਜਦੋਂ ਮੈਂ ਆਟਾ ਗੁੰਨਿਆ ਅਤੇ ਫਿਰ ਸਾਢੇ ਕੁ ਚਾਰ ਵਜੇ ਤੱਕ ਪਕੌੜੇ ਪਕੌੜੇ ਕੱਢ ਕੇ ਮਸਾਂ ਫਰੀ ਹੋਏ। ਪਕੌੜੇ ਪਕੌੜੇ ਖਾ ਕੇ ਬੱਚੇ ਚੱਲ ਗਏ ਟਿਊਸ਼ਨ 'ਤੇ। ਅਤੇ ਫਿਰ ਅਸੀਂ ਨਾ, ਦੀਦੀ ਕਹਿੰਦੇ ਜੇ ਆਪਾਂ ਗੁਣੇ ਕੱਢਣ ਡੈ ਪਏ ਤਾਂ ਆਪਾਂ ਲੇਟ ਬੜੀ ਹੋ ਜਾਣਾ ਵਾ, ਅਤੇ ਗੁਣੇ ਆਪਾਂ ਬਾਬੇ ਦੇ ਆਣ ਕੇ ਕੱਢਾਂਗੇ, ਕਿ ਗੁਣੇ ਆਣ ਕੇ ਕੱਢ ਲਾਂਗੇ। ਅਤੇ ਬਾਬੇ ਦੇ ਵੀ ਸਾਨੂੰ ਕਾਫੀ ਟਾਈਮ ਲੱਗ ਗਿਆ, ਸਾਨੂੰ ਸਵਾ ਛੇ, ਸਾਢੇ ਛੇ ਬਾਬੇ ਦੇ ਹੋ ਗਏ। ਅਤੇ ਆਣ ਕੇ ਫਿਰ ਮਤਲਬ ਦੀਦੀ ਦੇ ਚੱਲ ਗਏ, ਦੀਦੀ ਦੇ ਚੱਲ ਗਏ ਘਰੇ, ਅਤੇ ਇਹ ਲਾਗੋਂ ਆਂਟੀ ਸੀਗੀ, ਇਹ ਆਏ। ਅਤੇ ਫਿਰ ਇਹਨਾਂ ਨੂੰ ਮੈਂ ਕਿਹਾ ਆਂਟੀ ਆ ਜਾਓ, ਆਪਾਂ ਗੁਣੇ ਕੱਢ ਲਈਏ, ਕਿ ਆਟਾ ਗੁੱਝਾ ਪਿਆ ਵਾ ਅਤੇ ਅੱਗੇ ਲੇਟ ਬੜਾ ਹੋ ਗਿਆ ਵਾ। ਇੱਥੇ ਹੈਗਾ ਸੀਗਾ ਮਤਲਬ ਸਾਢੇ ਛੇ ਤੋਂ ਦਸ ਕੁ ਮਿੰਟ ਉੱਪਰ ਦਾ ਟਾਈਮ, ਛੇ ਚਾਲੀ ਕੁ ਦਾ ਟਾਈਮ ਸੀਗਾ। ਅਤੇ ਬਸ ਆਂਟੀ ਕਹਿੰਦੇ ਕਿ, ਮੈਂ ਕਿਹਾ ਪਹਿਲਾਂ ਰਸੋਈ ਦੇ ਵਿੱਚ ਕ ਵੇਲੀਏ, ਅਤੇ ਆਂਟੀ ਕਹਿੰਦੇ ਨਹੀਂ, ਪੱਖੇ ਥੱਲੇ ਇੱਥੇ ਲਾਇਆ। ਅਤੇ ਇੱਥੇ ਬਸ ਸਾਰੇ ਜਣੇ ਮਨਮੀਤ ਵੀ ਹੈਲਪ ਕਰਾਉਣ ਡਈ ਅਤੇ ਗੁਰਫਤਿਹ ਆਪਣੇ ਚਕਲੇ ਵੇਲਣੇ ਨਾਲ ਵੇਖੋ ਕਿੰਨੇ ਸੋਹਣੇ ਗੁਣੇ ਵੇਲਣ ਡਿਆ ਵਾ। ਅਤੇ ਮੈਂ ਪੀੜੇ ਕਰ ਕਰਕੇ ਦੇਣ ਡਈ, ਅਤੇ ਆਂਟੀ ਕਹਿੰਦੀ ਚੱਲ ਪਹਿਲਾਂ ਨਾ ਪੂੜੀਆਂ ਵਾਂਗੂ ਵੇਲ ਲੈਂਦੇ ਹਾਂ, ਉਸ ਤੋਂ ਬਾਅਦ ਤੂੰ ਕੱਢਣੇ ਸ਼ੁਰੂ ਕਰਦੀ, ਥੋੜ੍ਹੇ ਜਿਹੇ ਵੇਲ ਲਈਏ। ਅਤੇ ਆਂਟੀ ਇੱਥੇ ਮਤਲਬ ਵੇਲੀ ਗਏ ਆ ਅਤੇ ਮੈਂ ਪੀੜੇ ਕਰੀ ਗਈ ਹਾਂ। ਅਤੇ ਸਾਡੀ ਸਾਈਡ 'ਤੇ ਨਾ ਗੁਣੇ ਹੀ ਆਂਦੇ, ਇਹਨਾਂ ਨੂੰ ਗੁਣੇ ਕਹਿੰਦੇ ਆ, ਅਤੇ ਕਈਆਂ ਦੀ ਸਾਈਡ 'ਤੇ ਗੁਲਗੁਲੇ, ਆਪੋ ਆਪਣਾ ਹੈ ਨਾ ਬੋਲੀ ਦਾ ਤਾਂ। ਇੱਕ ਦੀਦੀ ਆ, ਮੈਂ ਉਹਨਾਂ ਦੀਆਂ ਬੜੀਆਂ ਵੀਡੀਓ ਵੇਖਦੀ ਹੁੰਦੀ ਸੀ, ਹੁਣ ਮੈਨੂੰ ਉਹਨਾਂ ਦੇ ਨਾ ਚੈਨਲ ਦਾ ਨਾਮ ਨਹੀਂ ਯਾਦ। ਉਹ ਦੀਦੀ ਹੁਣ ਅਮੈਰੀਕਾ ਵਾ। ਉਹਨਾਂ ਦੀਆਂ ਬੜੀਆਂ ਵਧੀਆ ਵਧੀਆ ਵੀਡੀਓ ਹੁੰਦੀਆਂ ਸੀਗੀਆਂ, ਮਤਲਬ ਵੀ ਇਸ ਤਰ੍ਹਾਂ ਹੀ ਰੈਸਪੀ ਦਿੰਦੇ ਹੁੰਦੇ ਸੀਗੇ, ਅਤੇ ਮਤਲਬ ਸੁਭਾਅ ਵੀ ਬੜਾ ਵਧੀਆ। ਇੱਕ ਬੇ ਬੇਟੀ ਹੈ ਦੀ ਦੀਦੀ ਦੀ ਅਤੇ ਦੋ ਦਰਾਣੀ ਜਠਾਣੀ ਆ, ਅਤੇ ਵੱਡੀ ਦੀਦੀ ਜਿਹੜੀ ਉਹਨਾਂ ਦੀ ਦਰਾਣੀ ਜਠਾਣੀ ਦੇ ਮਤਲਬ ਇੱਕ ਬੇਟੀ ਇੱਕ ਬੇਟਾ ਸੀ, ਅਤੇ ਇੱਕ ਉਹਨਾਂ ਦੀ ਮਤਲਬ ਭੈਣ ਦੀ ਕੁੜੀ ਉਹਨਾਂ ਦੀਦੀ ਉਹਨਾਂ ਕੋਲ ਪੜ੍ਹਦੀ ਰਹੀ ਸੀ। ਅਤੇ ਬੜਾ ਵਧੀਆ ਮਤਲਬ ਪਹਿਲਾਂ ਉਹਨਾਂ ਬੁਟੀਕ ਵੀ ਪਾਇਆ ਜਦੋਂ ਸ਼ਹਿਰ ਰਹਿੰਦੇ ਹੁੰਦੇ। ਮੈਨੂੰ ਹੁਣ ਨਾ ਚੈਨਲ ਦਾ ਮੈਨੂੰ ਨਾਂ ਯਾਦ ਕਰਦੇ, ਮੈਨੂੰ ਯਾਦ ਨਹੀਂ ਆਉਣ ਡਿਆ ਨਾਂ ਦੀਦੀ ਕੇ ਚੈਨਲ ਦਾ ਕੀ ਨਾਂ ਸੀ। ਅਤੇ ਹੁਣ ਬਾਹਰਲੀ ਕੰਟਰੀ 'ਚ ਆ ਉਹ, ਅਮੈਰੀਕਾ ਵਾ। ਬੇਟੀ ਵੀ ਉਹਨਾਂ ਦੀ, ਪਤਾ ਨਹੀਂ ਵੀਰ ਜੀ ਵੀਰ ਜੀ ਇੱਥੇ ਆ ਸ਼ਾਇਦ, ਮਤਲਬ ਉਹਨਾਂ ਦੇ ਹਸਬੈਂਡ ਦੀਦੀ ਦੇ। ਅਤੇ ਉਹਨਾਂ ਦਾ ਮੈਨੂੰ ਨਾਂ ਨਹੀਂ, ਚੈਨਲ ਦਾ ਚੇਤਾ ਨਹੀਂ ਆਉਣ ਡਿਆ। ਅਤੇ ਮਤਲਬ ਬੜਾ ਵਧੀਆ ਉਹਨਾਂ ਦਾ ਸੁਭਾਅ ਸੁਭੂ ਵੀ ਬੜਾ ਵਧੀਆ, ਮਤਲਬ ਉਹਨਾਂ ਨਾਲ ਬੜਾ ਕੁਝ ਸਿੱਖਣ, ਵੇਖ ਕੇ ਸਿੱਖਣ ਨੂੰ ਮਿਲਿਆ। ਦੀਦੀ ਕੀ ਵੀਡੀਓ ਬਹੁਤ ਵਧੀਆ ਹੁੰਦੀਆਂ ਸੀਗੀਆਂ। ਫਿਰ ਉਹ ਸ਼ਹਿਰ ਵੀ ਰਹਿੰਦੇ ਰਹੇ ਕਾਫੀ ਟਾਈਮ, ਉੱਥੇ ਦੀਦੀ ਉਹਨਾਂ ਬੁਟੀਕ ਵੀ ਪਾਇਆ ਸੀਗਾ।
ਅਤੇ ਉਹ ਗੁਣ ਗੁਣਿਆਂ ਨੂੰ ਗੁਲਗੁਲੇ ਆਂਦੇ ਹੁੰਦੇ ਸੀ ਦੀਦੀ ਹੋਣੀ, ਅਤੇ ਉਵੇਂ ਉਹਨਾਂ ਵੱਲ ਵੇਖ ਕੇ ਉਹਨਾਂ ਦੀਆਂ ਵੀਡੀਓ ਵੇਖਦੀ ਹੁੰਦੀ, ਬੜੀਆਂ ਵਧੀਆ ਹੁੰਦੀਆਂ ਸੀਗੀਆਂ। ਅਤੇ ਹੁਣ ਕਾਫੀ ਟਾਈਮ ਤੋਂ ਹੁਣ ਨਾ ਹੀ ਕਦੀ ਵੇਖੀਆਂ ਵਾ, ਅਤੇ ਹੁਣ ਇੰਨਾ ਪਤਾ ਵਾ, ਇੱਕ ਦੋ ਵਾਰੀ ਵੇਖੀ, ਵਾਹਵਾ ਟਾਈਮ ਹੋ ਗਿਆ ਵਾ ਕਿ ਦੀਦੀ ਹੋਣੀ ਅਮੈਰੀਕਾ ਵਾ ਅਤੇ ਜਿਹੜੇ ਉਹਨਾਂ ਦੇ ਵੱਡੇ ਜਠਾਣੀ ਆ ਉਹ ਤੇ ਇੱਧਰ ਆ, ਸੱਸ ਸਹੁਰਾ ਵੀ ਇੱਧਰ ਦੀਦੀ ਦਾ, ਅਤੇ ਬੜੀ ਵਧੀਆ ਮਤਲਬ ਫੈਮਿਲੀ ਸੀਗੀ। ਅਤੇ ਬਸ ਇੱਥੇ ਆਪਾਂ ਉਹਨਾਂ ਵੱਲ ਵੇਖ ਕੇ ਨਾਲੇ ਅੱਜ ਗੁਣ ਗੁਣੇ ਬਣਾਏ ਅਤੇ ਨਾਲੇ ਦੀਦੀ ਉਹਨਾਂ ਨੂੰ, ਪੂਰੇ ਟੱਬਰ ਨੂੰ, ਮਤਲਬ ਫੈਮਿਲੀ ਨੂੰ ਮਿਸ ਕੀਤਾ ਉਹਨਾਂ ਦੀ ਨੂੰ। ਬਹੁਤ ਵਧੀਆ ਦੀਦੀ ਦਾ ਨੇਚਰ ਬਹੁਤ ਵਧੀਆ ਲੱਗਦੇ ਸੀਗੇ। ਅਤੇ ਇੱਧਰ ਦੇਖੋ ਸਾਡਾ ਫਤਿਹ ਵੇਲਦਾ ਪਿਆ ਗੁਣੇ ਅਤੇ ਮਨਮੀਤ ਵੀ ਡਈ ਆ ਕਰਨ ਫਤਿਹ ਦੀ ਹੈਲਪ ਕਰਾਉਣ ਨਾਲ ਸਾਡੀ। ਅਤੇ ਆਪਾਂ ਨਾਲੇ ਇੱਥੇ ਕੀਤੀਆਂ ਖੂਬ ਗੱਲਾਂ ਬਾਤਾਂ ਅਤੇ ਨਾਲੇ ਆਪਾਂ ਗੱਲਾਂ ਦੇ ਨਾਲ ਨਾਲ ਗੁਣੇ ਜਿਹੜੇ ਵੇਲ ਲਏ ਸੀਗੇ। ਇੱਥੇ ਆਪਾਂ ਧਰਤੀ ਆ ਕੜਾਹੀ, ਅੰਦਰ ਆਣ ਕੇ ਮੈਂ ਰੱਖ ਲਈ ਆ ਕੜਾਹੀ, ਤੇਲ ਤੂਲ ਪਾ ਕੇ ਰੱਖਤਾ ਵਾ ਅਤੇ ਇੱਧਰ ਗੁਣੇ ਆਪਾਂ ਵੇਲ ਲਿਆਂਦੇ ਆ। ਅਤੇ ਹੁਣ ਬਸ ਮੈਂ ਕੱਢਣੇ ਸਟਾਰਟ ਕਰ ਦੂੰਗੀ, ਕਿਉਂਕਿ ਟਾਈਮ ਜਿਹੜਾ ਵਾਹਵਾ ਹੋ ਗਿਆ, ਸੱਤ ਕੁ ਦੇ ਲਾਗੇ ਬੰਨੇ ਹੋ ਗਿਆ ਵਾ। ਅਤੇ ਅਜੇ ਮੈਂ ਰੋਟੀ ਬਣਾਉਣੀ, ਇਹਨਾਂ ਸਬਜ਼ੀ ਚੱਲ ਹੈਗੀ ਆ, ਸਬਜ਼ੀ ਸਵੇਰੇ ਬਣਾਈ ਸੀ, ਹੈਗੀ ਆ, ਹੁਣ ਤਾਂ ਵਧੀਆ ਸਰ ਜਾਣਾ ਵਾ। ਅਤੇ ਇੱਧਰ ਆਪਾਂ ਗੁਣੇ ਪਕੌੜੇ ਜਿਹੜੇ ਆਪਣੇ ਕੱਢਣੇ ਸ਼ੁਰੂ ਕਰਤੇ ਆ ਬੱਚਿਆਂ ਦੀ ਫਰਮਾਇਸ਼ 'ਤੇ ਅੱਜ, ਅਤੇ ਨਾਲੇ ਹੈਗੀ ਪੰਦਰਾਂ ਅਗਸਤ ਦੀ ਛੁੱਟੀ, ਦੇ ਨਾਲੇ ਚੱਲ ਬੱਚੇ ਖਾ ਪੀ ਲੈਣਗੇ ਹੈ ਨਾ ਘਰੇ। ਅਤੇ ਕਿੰਨੇ ਦਿਨਾਂ ਦੇ ਕਹਿਣ ਡੇ ਤੇ ਪਰ ਮੈਂ ਅੱਜ ਅੱਜ ਕਰਦੀ ਨੇ ਕਿੰਨੇ ਦਿਨ ਲੰਘਾ ਤੇ। ਮੈਨੂੰ ਇਹ ਹੁੰਦਾ ਬੱਚਿਆਂ ਨੂੰ ਛੁੱਟੀ ਹੋਵੇ, ਨਾਲੇ ਮਨਮੀਤ ਦੇ ਪਾਪਾ ਘਰੇ ਹੋਣ, ਪੂਰੀ ਫੈਮਿਲੀ ਘਰੇ ਹੋਵੇ, ਕੋਈ ਵੀ ਖਾਣ ਪੀਣ ਵਾਲੀ ਚੀਜ਼ ਹੋਵੇ ਅਤੇ ਮਤਲਬ ਬੱਚਿਆਂ ਦੇ ਵਿੱਚ ਵੰਡ ਕੇ ਅਤੇ ਉਦੋਂ ਖਾਧੀ ਜਾਵੇ ਹੈ ਨਾ, ਕਿ ਵਧੀਆ ਲੱਗਦਾ ਸਾਰਾ ਪਰਿਵਾਰ ਨਾਲ ਰਲ ਮਿਲ ਕੇ ਖਾਣੀ ਚੀਜ਼। ਅਤੇ ਜੇ ਨਾ ਹੋਵੇ ਫਿਰ ਆਪਣੇ ਲਾਗੇ ਕੋਈ ਨਾ ਕੋਈ ਸਹੇਲੀ ਭੈਣ ਨੂੰ ਆਪਾਂ ਬੁਲਾ ਲੈਂਦੇ ਹਾਂ। ਅਤੇ ਫਿਰ ਆਪਾਂ ਇਕੱਲਿਆਂ ਆਪਾਂ ਵੀ ਕਦੀ ਨਹੀਂ ਬਣਾਈ ਚੀਜ਼, ਕਿਉਂਕਿ ਮਤਲਬ ਮੇਰਾ ਦਿਲ ਨਹੀਂ ਕਰਦਾ ਇਕੱਲਿਆਂ 'ਤੇ ਚੀਜ਼ ਬਣਾਉਣ ਦਾ, ਅਤੇ ਕਿਸੇ ਨਾ ਕਿਸੇ ਨੂੰ ਸੱਦ ਕੇ ਅਤੇ ਆਪਾਂ ਫਿਰ ਚੀਜ਼ ਜਿਹੜੀ ਬਣਾਉਣੀ। ਪਹਿਲਾਂ ਤਾਂ ਪਹਿਲੇ ਪਕੌੜੇ ਕੱਢਣ ਲੱਗੇ ਅਤੇ ਦੀਦੀ ਆ ਗਏ ਉਦੋਂ, ਫਿਰ ਉਹਨੇ ਪਕੌੜੇ ਵਿਚਾਰੀ ਕੱਢ ਕੇ ਦੇ ਕੇ ਗਈ। ਅਤੇ ਇੱਥੇ ਹੁਣ ਗੁਣੇ ਕੱਢਣੇ ਅਤੇ ਹੁਣ ਆਂਟੀ ਆ ਗਈ। ਵੇਖ ਲਓ ਜਿਹਦੇ ਜਿਹਦੇ ਕਰਮਾਂ 'ਚ ਉਹਨੇ ਆਪਣੇ ਗੁਣੇ ਜਿਹੜੇ ਨਿਕਲ ਚੱਲੇ, ਥੋੜ੍ਹੇ ਹੀ ਰਹਿ ਗਏ ਆ। ਆਂਟੀ ਵੇਲ ਕੇ ਅਤੇ ਚੱਲ ਗਏ ਆ ਘਰੇ ਆਪਣੇ, ਅਤੇ ਬਸ ਥੋੜ੍ਹੇ ਜਿਹੇ ਰਹਿ ਗਏ। ਅਤੇ ਮੈਨੂੰ ਇੱਥੇ ਪਸੀਨਾ ਬੜਾ ਆਉਣ ਡਿਆ, ਗਰਮੀ ਬਹੁਤ ਜ਼ਿਆਦਾ ਰਸੋਈ ਦੇ ਵਿੱਚ। ਸਵੇਰੇ ਮੀਂਹ ਆਇਆ ਪਰ ਕੁਛ ਨਹੀਂ ਆਇਆ, ਇੰਨਾ ਜ਼ਿਆਦਾ ਨਹੀਂ ਆਇਆ ਵੀ ਮੀਂਹ, ਹਵਾ ਵੀ ਚੱਲੀ, ਪਰ ਜਦੋਂ ਜਦੋਂ ਪਿਆ ਬਾਅਦ 'ਚੋਂ ਨਾ ਤਵਾੜ ਜਿਹਾ ਲੱਗ ਜਾਂਦਾ, ਉਹੀ ਗਰਮੀ ਫੇਰ ਬਹੁਤ ਜ਼ਿਆਦਾ ਹੋ ਜਾਂਦੀ ਆ। ਅਤੇ ਇੱਥੇ ਬਸ ਇਹੀ ਰਹਿ ਗਏ ਥੋੜ੍ਹੇ ਜਿਹੇ ਪਰਾਤ ਦੇ ਵਿੱਚ, ਅਤੇ ਆਂਟੀ ਵੀ ਵੇਲ ਕੇ ਚੱਲ ਗਈ। ਅਤੇ ਆਂਟੀ ਸਗੋਂ ਮੈਨੂੰ ਕਹਿਣ ਡੇ, ਕਹਿੰਦੇ ਪਹਿਲਾਂ ਰੋਟੀ ਦਾ ਕੰਮ ਨਿਬੇੜ ਲੈਣਾ ਅਤੇ ਇਹ ਤੂੰ ਬਾਅਦ 'ਚੋਂ। ਮੈਂ ਕਿਹਾ ਨਹੀਂ ਆਂਟੀ, ਬਸ ਨਿਕਲ ਗਿਆ ਹੁਣ, ਕਿ ਪਰਾਤ ਵੀ ਵਿਹਲੀ ਹੋ ਗਈ, ਚੱਲ ਆਟਾ ਹੈ ਨਾ ਕਿ ਵਰਤਿਆ ਗਿਆ, ਚੱਲ ਖਾਧੇ ਜਾਣਗੇ, ਆਪੇ ਬੱਚੇ ਖਾ ਖੂ ਲੈਣਗੇ, ਨਿਕਲੇ ਹੋਣਗੇ। ਨਿਕਲੇ ਨਾ ਥੋੜ੍ਹੇ ਸਖਤ ਬੜੇ ਨਿਕਲੇ, ਐ ਮਤਲਬ ਕੁਰਕੁਰੇ ਜਿਹੇ ਬੜੇ ਸਵਾਦ ਬਣੇ ਉਸ ਤਰ੍ਹਾਂ ਵੀ। ਅਤੇ ਜਿਹੜੇ ਵੀ ਚੈਨਲ 'ਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਕਿ ਤੁਸੀਂ ਗੁਣਿਆਂ ਨੂੰ ਕੀ ਗੁਲਗੁਲੇ ਕਹਿੰਦੇ, ਕੀ ਕਹਿੰਦੇ ਜੇ? ਸਾਡੇ ਤਾਂ ਮਤਲਬ ਗੁਣੇ ਹੀ ਕਹਿੰਦੇ ਆ ਇੱਧਰਲੀ ਸਾਈਡ 'ਤੇ। ਇਹਨਾਂ ਮਤਲਬ ਜਦੋਂ ਛੋਟੇ ਹੁੰਦੇ ਸਾਡੀ ਮੰਮੀ ਬੜੇ ਕੱਢਦੇ ਰਹੇ, ਮਤਲਬ ਵਧੀਆ ਲੱਗਦਾ ਰਿਹਾ ਹੈ ਨਾ ਪੂਰੀ ਫੈਮਿਲੀ ਦੇ ਵਿੱਚ। ਉਦੋਂ ਕਿੰਨੇ ਗੁਣੇ ਪਕੌੜੇ ਕੱਢਣੇ। ਪਕੌੜੇ ਤਾਂ ਚਲੋ ਆਪਾਂ ਖਾ ਲਏ ਆਣ ਕੇ ਅਤੇ ਮਤਲਬ ਖਾ ਕੇ ਹੀ ਗਏ ਸੀ ਬਾਬੇ ਦੇ, ਅਤੇ ਫਿਰ ਉੱਥੇ ਸੇਵਾ ਕਰਨ ਲੱਗ ਪਏ। ਉੱਥੇ ਮਤਲਬ ਟਾਈਮ ਜਿਹੜਾ ਲੱਗ ਜਾਂਦਾ ਵਾ ਜਦੋਂ ਵੀ ਕਿਤੇ ਜਾਈਏ ਹੈ ਨਾ, ਇੱਕ ਘੰਟਾ ਡੇਢ ਘੰਟਾ ਮਤਲਬ ਲੱਗ ਜਾਂਦਾ ਵਾ। ਵੈਸੇ ਵੀ ਚਲੋ ਆਪਾਂ ਸ਼ਾਮ ਦੇ ਟਾਈਮ ਰੋਜ਼ ਚੱਲ ਜਾਂਦੇ ਹਾਂ ਬਾਬਾ ਜੀ ਦੇ।
ਪਰਮਾਤਮਾ ਇਸ ਤਰ੍ਹਾਂ ਹੀ ਸੇਵਾ ਦੀ ਹਿੰਮਤ ਬਖਸ਼ਦਾ ਰਹੇ, ਜਿੰਨੀ ਥੋੜ੍ਹੀ ਬਹੁਤੀ ਕਰ ਆਈਦੀ ਜਿੰਨੀ ਹੋ ਜੇ, ਬਾਕੀ ਆਣ ਕੇ ਕਰ ਲਈਦਾ ਵਾ ਕੰਮ ਆਪਣਾ ਜਿਹੜਾ ਰਹਿ ਜੇ। ਅਤੇ ਬਸ ਇੱਥੇ ਗੁਣੇ ਪਕੌੜੇ ਜਿਹੜੇ ਮੇਰੇ ਨਿਕਲ ਗਏ ਕੱਢ ਕੇ, ਉਸ ਤੋਂ ਬਾਅਦ ਨਾਲ ਹੀ ਮੈਂ ਨਾ ਤਵਾ ਗੈਸ 'ਤੇ ਰੱਖ ਕੇ ਅਤੇ ਇੱਧਰ ਪਾ ਕੇ ਨਾ ਦੋ ਤਿੰਨ ਜਿਹੜੇ ਰਹਿੰਦੇ, ਫਿਰ ਮੈਂ ਫੁਲਕੇ ਜਿਹੜੇ ਬਣਾ ਲਏ। ਮੈਂ ਕਿਹਾ ਰੋਟੀ ਵੀ ਚੱਲ ਲੇਟ ਨਾ ਹੋ ਜਾਏ, ਕਿਉਂਕਿ ਬੱਚਿਆਂ ਨੇ ਸੌਣਾ, ਬੱਚਿਆਂ ਨੇ ਸਵੇਰੇ ਸਕੂਲ ਜਾਣਾ। ਉਸ ਤਰ੍ਹਾਂ ਨਾ ਅਸੀਂ ਦੁਪਹਿਰੇ ਬਹੁਤ ਜ਼ਿਆਦਾ ਸੁੱਤੇ ਜਦੋਂ ਮੀਂਹ ਆਇਆ ਨਾ ਅਤੇ ਠੰਡਾ ਜਿਹਾ ਹੋ ਗਿਆ, ਬੱਚਿਆਂ ਦੇ ਸਿਰ ਸੁਰ ਵਾਹ ਕੇ, ਆਪਣਾ ਵਾਹ ਕੇ ਅਤੇ ਉਸ ਤੋਂ ਬਾਅਦ ਆ ਦਵਾਈ ਖਾ ਕੇ ਬੱਚਿਆਂ ਨੂੰ ਦੇ ਕੇ, ਕਿਉਂਕਿ ਮਨਮੀਤ ਨੂੰ ਵੀ ਜ਼ੁਕਾਮ ਜਿਹਾ ਹੋਇਆ ਸੀ, ਨਾਲ ਹੀ ਥੋੜ੍ਹਾ ਬੁਖਾਰ ਲੱਗਣਾ, ਉਹਨੂੰ ਦੇ ਕੇ ਬੁਖਾਰ ਦੀ ਆਪਣੀ ਦਵਾਈ ਖਾ ਕੇ ਅਸੀਂ ਤਿੰਨੇ ਜਾਣੇ ਜਿਉਂ ਪਏ। ਬਾਰਾਂ ਵਜੇ ਤੋਂ ਉੱਤੇ, ਮਤਲਬ ਢਾਈ ਕੁ ਵਜੇ ਦੇ ਲਾਗੇ ਬੰਨੇ ਉੱਠੇ, ਮਤਲਬ ਦੋ ਢਾਈ ਘੰਟੇ ਐਂ ਵਧੀਆ ਸੁੱਤੇ ਰਹੇ। ਅਤੇ ਬੱਚਿਆਂ ਦਾ ਹੁੰਦਾ ਵਾ ਕਿ ਬੱਚੇ ਚੱਲ ਦਿਨੇ ਨਾ ਸੌਣ, ਪਰ ਅੱਜ ਦਿਨੇ ਸੌਂ ਗਏ ਸੀਗੇ ਅਤੇ ਉਹਨਾਂ ਨੂੰ ਮੈਂ ਰੋਟੀ ਪਾਣੀ ਖਵਾ ਤਾ ਹੀ ਗੱਲ, ਰੋਟੀ ਫੁਲਕੇ ਲਾ ਕੇ ਅਤੇ ਖਾ ਲਏ। ਮਨਮੀਤ ਦੇ ਪਾਪਾ ਨੇ ਵੀ ਖਾ ਲਏ ਅਤੇ ਮੈਂ ਖਾਣੀ ਬਸ ਦੋ ਫੁਲਕੇ ਖਾ ਕੇ ਅਤੇ ਮਨਮੀਤ ਉਹਨਾਂ ਤਿੰਨਾਂ ਨੇ ਖਾ ਲਈ। ਬਸ ਮੇਰੇ ਇਹੀ ਗੁਣੇ ਜਿਹੜੇ ਰਹਿ ਗਏ, ਮੈਂ ਕਿਹਾ ਚੱਲ ਆਪਣੇ ਇਹੀ ਗੁਣੇ ਰਹਿ ਗਏ ਜਿਹੜੇ ਬਸ ਕੜਾਹੀ ਦੇ ਵਿੱਚ ਇਹ ਵੀ ਨਿਕਲ ਜਾਣਗੇ। ਅਤੇ ਚਲੋ ਜੀ ਠੀਕ ਆ, ਆਪਾਂ ਕਰਦੇ ਹਾਂ ਇੱਥੇ ਵੀਡੀਓ the and, ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ।